B T V BROADCASTING ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਿਮਰਨ ਸੰਧੂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੰਤਰਰਾਸ਼ਟਰੀ ਖਬਰਾਂ ਦੇ ਅੱਜ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਕੁਝ ਮੁੱਖ ਖਬਰਾਂ ਦੇ ਨਾਲ। ਆਸਟ੍ਰੇਲੀਆ ਤੋਂ ਬਾਅਦ ਹੁਣ ਇਸ ਦੇਸ਼ 'ਚ ਵੀ ਲਗਾਈ ਜਾਵੇਗੀ ਸੋਸ਼ਲ ਮੀਡੀਆ ਤੇ ਰੋਕ। ਆਸਟ੍ਰੇਲੀਆ ਵਿੱਚ ਇਸ ਹੀਰੋ ਨੇ ਬਚਾਈ ਕਈ ਲੋਕਾਂ ਦੀ ਜਾਨ। America ਦੀ University ਵਿੱਚ Lecture ਦੌਰਾਨ ਚੱਲੀਆਂ ਗੋਲੀਆਂ। Cancer ਜਾਗਰੂਕਤਾ ਲਈ King Charles III ਦਾ ਕਦਮ। ਤੇ ਹੁਣ ਖਬਰਾਂ ਵਿਸਥਾਰ ਦੇ ਵਿੱਚ। ਸਪੇਨ ਦੀ ਸਰਕਾਰ ਨੇ ਬੱਚਿਆਂ ਦੀ ਆਨਲਾਈਨ ਸੁਰੱਖਿਆ ਲਈ ਵੱਡਾ ਕਦਮ ਚੁੱਕਿਆ ਹੈ। ਉਹ ਸੋਸ਼ਲ ਮੀਡੀਆ ਅਕਾਊਂਟ ਬਣਾਉਣ ਦੀ ਘੱਟੋ-ਘੱਟ ਉਮਰ ਚੌਦਾਂ ਤੋਂ ਵਧਾ ਕੇ ਸੋਲਾਂ ਸਾਲ ਕਰਨ ਵਾਲਾ ਬਿੱਲ ਲਿਆਉਣ ਜਾ ਰਹੀ ਹੈ। ਇਸ ਕਾਨੂੰਨ ਅਨੁਸਾਰ ਸੋਲਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਮਾਤਾ-ਪਿਤਾ ਦੀ ਸਪਸ਼ਟ ਸਹਿਮਤੀ ਤੋਂ ਬਿਨਾਂ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ ਅਕਾਊਂਟ ਨਹੀਂ ਖੋਲ੍ਹ ਸਕਣਗੇ। ਇਹ ਫੈਸਲਾ ਬੱਚਿਆਂ ਨੂੰ ਆਨਲਾਈਨ ਖਤਰਿਆਂ, ਜਿਵੇਂ ਕਿ ਨੁਕਸਾਨਦੇਹ ਕੰਟੈਂਟ, ਸਾਈਬਰ ਬੁਲਿੰਗ ਅਤੇ ਨਿੱਜਤਾ ਦੇ ਨੁਕਸਾਨ ਤੋਂ ਬਚਾਉਣ ਲਈ ਲਿਆ ਗਿਆ ਹੈ। ਸਪੇਨ ਦੇ ਡਿਜੀਟਲ ਟਰਾਂਸਫਾਰਮੇਸ਼ਨ ਮੰਤਰੀ ਦਾ ਐਲਾਨ ਹੈ ਕਿ ਸਪੇਨ ਯੂਰਪੀਅਨ ਯੂਨੀਅਨ ਵਿੱਚ ਉਮਰ ਪ੍ਰਮਾਣਿਤ ਤਕਨੀਕ ਨੂੰ ਟੈਸਟ ਕਰਨ ਵਾਲੇ ਪਹਿਲੇ ਦੇਸ਼ਾਂ ਵਿੱਚੋਂ ਇੱਕ ਹੈ। ਇਹ ਪਾਇਲਟ ਪ੍ਰੋਜੈਕਟ ਯੂਰਪੀ ਕਮਿਸ਼ਨ ਅਤੇ ਹੋਰ ਦੇਸ਼ਾਂ ਨਾਲ ਮਿਲ ਕੇ ਚੱਲ ਰਿਹਾ ਹੈ, ਜਿਸ ਵਿੱਚ ਡੈਨਮਾਰਕ, ਫਰਾਂਸ, ਗ੍ਰੀਸ ਅਤੇ ਇਟਲੀ ਵਰਗੇ ਦੇਸ਼ ਸ਼ਾਮਲ ਹਨ। ਇਸ ਤਕਨੀਕ ਨਾਲ ਪਲੇਟਫਾਰਮਾਂ ਨੂੰ ਉਮਰ ਦੀ ਜਾਂਚ ਕਰਨ ਵਿੱਚ ਮਦਦ ਮਿਲੇਗੀ। ਇਹ ਕਾਨੂੰਨ ਡਿਜੀਟਲ ਵਾਤਾਵਰਣ ਵਿੱਚ ਨਾਬਾਲਗਾਂ ਦੀ ਸੁਰੱਖਿਆ ਲਈ ਵਿਆਪਕ ਰਣਨੀਤੀ ਦਾ ਹਿੱਸਾ ਹੈ, ਜਿਸ ਵਿੱਚ ਪੈਰੈਂਟਲ ਕੰਟਰੋਲ ਅਤੇ ਹੋਰ ਉਪਾਅ ਵੀ ਸ਼ਾਮਲ ਹਨ। ਸਰਕਾਰ ਨੂੰ ਉਮੀਦ ਹੈ ਕਿ ਇਹ ਯੋਜਨਾ ਦੋ ਹਜ਼ਾਰ ਛੱਬੀ ਤੱਕ ਪੂਰੀ ਤਰ੍ਹਾਂ ਲਾਗੂ ਹੋ ਜਾਵੇਗੀ। ਆਸਟ੍ਰੇਲੀਆ ਦੇ ਬੌਂਡੀ ਬੀਚ ਤੇ ਇੱਕ ਗੋਲੀਬਾਰੀ ਦੌਰਾਨ ਸੋਲਾਂ ਲੋਕਾਂ ਦੀ ਮੌਤ ਹੋ ਗਈ ਹੈ, ਜਿਸ ਵਿੱਚ ਛੋਟੀ ਬੱਚੀ ਵੀ ਸ਼ਾਮਲ ਸੀ। ਇਸ ਗੋਲੀਬਾਰੀ ਦਾ ਟਾਰਗੇਟ ਜੂਇਸ਼ ਕਮਿਊਨਿਟੀ ਸੀ। ਇਸ ਸਮੇਂ ਇੱਕ ਹੈਨੁਕਾ ਮਨਾਉਣ ਵਾਲਾ ਸਮਾਗਮ ਚੱਲ ਰਿਹਾ ਸੀ, ਜਿਸ ਵਿੱਚ ਹਜ਼ਾਰ ਤੋਂ ਵੱਧ ਲੋਕ ਸ਼ਾਮਲ ਸਨ। ਮੰਨਿਆ ਜਾਂਦਾ ਹੈ ਕਿ ਦੋ ਗਨਮੈਨ, ਜੋ ਕਿ ਪਿਓ ਪੁੱਤ ਹਨ, ਉਹਨਾਂ ਨੇ ਇਸ ਹਮਲੇ ਨੂੰ ਅੰਜਾਮ ਦਿੱਤਾ ਹੈ ਅਤੇ ਪੁਲਿਸ ਇਹ ਜਾਂਚ ਕਰ ਰਹੀ ਹੈ ਕਿ ਕੀ ਹੋਰ ਵੀ ਕੋਈ ਇਸ ਹਮਲੇ ਵਿੱਚ ਸ਼ਾਮਲ ਸੀ। ਪੁਲਿਸ ਦੇ ਅਨੁਸਾਰ ਇੱਕ ਗਨਮੈਨ ਮਾਰਿਆ ਗਿਆ ਹੈ। ਨਿਊ ਸਾਊਥ ਵੇਲਸ ਦੇ ਪ੍ਰੀਮੀਅਰ ਨੇ ਕਿਹਾ ਕਿ ਉਹ ਸਿਰਫ ਕਲਪਨਾ ਕਰ ਸਕਦੇ ਹਨ ਕਿ ਲੋਕ ਆਪਣੇ ਪਿਆਰਿਆਂ ਨੂੰ ਮਰਿਆ ਦੇਖ ਕੇ ਇਸ ਸਮੇਂ ਕਿੰਨਾ ਦਰਦ ਮਹਿਸੂਸ ਕਰ ਰਹੇ ਹਨ। ਲੋਕਲ ਸਮਾਂ ਛੇ ਵੱਜ ਕੇ ਸੰਤਾਲੀ ਮਿੰਟ ਦੇ ਕਰੀਬ ਨਿਊ ਸਾਊਥ ਵੇਲਸ ਪੁਲਿਸ ਨੂੰ ਬੌਂਡੀ ਬੀਚ ਤੇ ਗੋਲੀਬਾਰੀ ਦੀਆਂ ਰਿਪੋਰਟਾਂ ਮਿਲੀਆਂ ਹਨ। ਕੁਝ ਸਮੇਂ ਬਾਅਦ ਪੁਲਿਸ ਨੇ ਆਪਣਾ ਬਿਆਨ ਜਾਰੀ ਕੀਤਾ, ਜਿਸ ਵਿੱਚ ਘਟਨਾ ਵਾਲੇ ਸਥਾਨ ਤੇ ਮੌਜੂਦ ਹਰ ਕਿਸੇ ਨੂੰ ਸੁਰੱਖਿਅਤ ਰਹਿਣ ਲਈ ਕਿਹਾ ਅਤੇ ਹੋਰ ਲੋਕਾਂ ਨੂੰ ਇਲਾਕੇ ਤੋਂ ਦੂਰ ਰਹਿਣ ਦੀ ਸਲਾਹ ਦਿੱਤੀ। ਵਾਇਰਲ ਹੋ ਰਹੀਆਂ ਵੀਡੀਓਜ਼ ਵਿੱਚ ਸੈਂਕੜੇ ਲੋਕਾਂ ਨੂੰ ਬੀਚ ਤੋਂ ਭੱਜਦਿਆਂ, ਚੀਖਦਿਆਂ ਅਤੇ ਦੌੜਦਿਆਂ ਦਿਖਾਇਆ ਗਿਆ ਹੈ। ਆਸਟ੍ਰੇਲੀਆ ਦੇ ਇਸ ਹਮਲੇ ਵਿੱਚ ਇੱਕ ਹੀਰੋ ਦਰਸ਼ਕ, ਜੋ ਕਿ ਦੋ ਗਨਮੈਨਾਂ ਵਿੱਚੋਂ ਇੱਕ ਦੇ ਹਥਿਆਰ ਨੂੰ ਛੀਨਦਾ ਹੋਇਆ ਦੇਖਿਆ ਗਿਆ ਸੀ, ਉਸ ਦੀ ਪਹਿਚਾਣ ਤਰਤਾਲੀ ਸਾਲਾ ਅਹਿਮਦ ਅਲ ਅਹਿਮਦ ਵਜੋਂ ਕੀਤੀ ਗਈ ਹੈ। ਇੱਕ ਜਾਰੀ ਹੋਈ ਵੀਡੀਓ ਵਿੱਚ ਦਿਖਾਇਆ ਗਿਆ ਹੈ ਕਿ ਅਹਿਮਦ ਸਿੱਧਾ ਗਨਮੈਨ ਵੱਲ ਦੌੜਦਾ ਹੈ ਅਤੇ ਉਸ ਦਾ ਹਥਿਆਰ ਛੀਨ ਲੈਂਦਾ ਹੈ, ਫਿਰ ਉਸ ਹਥਿਆਰ ਨੂੰ ਉਸ ਵੱਲ ਘੁਮਾਉਂਦਾ ਹੈ, ਜਿਸ ਕਾਰਨ ਗਨਮੈਨ ਪਿੱਛੇ ਹਟਦਾ ਹੈ।
ਯੂਐਸ ਦੀ ਬਰਾਊਨ ਯੂਨੀਵਰਸਿਟੀ 'ਚ ਗੋਲੀਬਾਰੀ ਦੇ ਮਾਮਲੇ ਵਿੱਚ ਪੁਲਿਸ ਨੇ ਇੱਕ ਸ਼ੱਕੀ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਹੈ। ਇਸ ਹਮਲੇ 'ਚ ਦੋ ਲੋਕ ਮਾਰੇ ਗਏ ਅਤੇ ਨੌਂ ਹੋਰ ਜ਼ਖਮੀ ਹੋਏ ਹਨ। ਪਹਿਲਾਂ ਲੋਕਾਂ ਨੂੰ ਕੈਂਪਸ ਅਤੇ ਆਸ-ਪਾਸ ਦੇ ਖੇਤਰਾਂ ਤੋਂ ਦੂਰ ਰਹਿਣ ਲਈ ਕਿਹਾ ਗਿਆ ਸੀ, ਪਰ ਹੁਣ ਇਹ ਹੁਕਮ ਹਟਾ ਦਿੱਤਾ ਗਿਆ ਹੈ। ਹਮਲਾ ਸ਼ਨੀਵਾਰ ਨੂੰ ਬਰਾਊਨ ਯੂਨੀਵਰਸਿਟੀ ਦੇ ਪੂਰਬੀ ਹਿੱਸੇ 'ਚ ਸਥਿਤ ਬਾਰਸ ਅਤੇ ਹੌਲੀ ਇੰਜੀਨੀਅਰਿੰਗ ਬਿਲਡਿੰਗ ਵਿੱਚ ਹੋਇਆ ਹੈ। ਉਸ ਸਮੇਂ ਬਿਲਡਿੰਗ ਵਿੱਚ ਫਾਈਨਲ ਐਗਜ਼ਾਮ ਹੋ ਰਹੇ ਸਨ। ਇੰਜੀਨੀਅਰਿੰਗ ਬਿਲਡਿੰਗ ਸੱਤ ਮੰਜ਼ਿਲਾ ਵਾਲੀ ਹੈ, ਜਿਸ ਵਿੱਚ ਇੱਕ ਸੌ ਸਤਾਰਾਂ ਲੈਬ, ਕਈ ਕਲਾਸਰੂਮ ਅਤੇ ਤਿੰਨ ਲੈਕਚਰ ਹਾਲ ਹਨ। ਇੱਕ ਪ੍ਰੋਫੈਸਰ ਨੇ ਦੱਸਿਆ ਕਿ ਹਮਲਾ ਉਸ ਦੇ ਕੋਰਸ ਦੀ ਰਿਵਿਊ ਸੈਸ਼ਨ ਦੌਰਾਨ ਹੋਇਆ, ਜਿਸ ਦਾ ਆਗੂ ਉਸ ਦਾ ਟੀਚਿੰਗ ਅਸਿਸਟੈਂਟ ਸੀ। ਉਹਨਾਂ ਨੇ ਦੱਸਿਆ ਕਿ ਸ਼ੂਟਰ ਦਰਵਾਜ਼ੇ ਤੋਂ ਅੰਦਰ ਆਇਆ ਤੇ ਉੱਚੀ-ਉੱਚੀ ਰੌਲਾ ਪਾਉਣ ਲੱਗ ਗਿਆ, ਫਿਰ ਉਹ ਗੋਲੀਬਾਰੀ ਕਰਨ ਲੱਗਾ। ਵਿਦਿਆਰਥੀਆਂ ਨੇ ਗੋਲੀਬਾਰੀ ਤੋਂ ਬਚਣ ਲਈ ਦੌੜਨਾ ਸ਼ੁਰੂ ਕੀਤਾ, ਜਿਸ ਦੌਰਾਨ ਕੁਝ ਲੋਕਾਂ ਨੂੰ ਗੋਲੀ ਲੱਗ ਗਈ। ਦੱਸ ਦਈਏ ਕਿ ਇਸ ਹਮਲੇ ਨਾਲ ਇਸ ਸਾਲ ਯੂਐਸ ਵਿੱਚ ਮਾਸ ਗੋਲੀਬਾਰੀ ਦੀ ਗਿਣਤੀ ਤਿੰਨ ਸੌ ਉਨਾਨਵੇਂ ਹੋ ਗਈ ਹੈ। ਮਾਸ ਗੋਲੀਬਾਰੀ ਉਹ ਹੁੰਦੀ ਹੈ ਜਦੋਂ ਚਾਰ ਜਾਂ ਉਸ ਤੋਂ ਵੱਧ ਲੋਕ ਮਾਰੇ ਜਾਂ ਜ਼ਖਮੀ ਹੁੰਦੇ ਹਨ। ਜੈਟ ਬਲੂ ਦੀ ਇੱਕ ਫਲਾਈਟ ਨੇ ਕੁਰਾਸੋ ਤੋਂ ਨਿਊਯਾਰਕ ਦੇ ਜੇ ਐਫ ਕੇ ਹਵਾਈ ਅੱਡੇ ਨੂੰ ਜਾਣ ਦੌਰਾਨ ਇੱਕ ਮਿਡ ਏਅਰ ਕੋਲੀਜ਼ਨ ਤੋਂ ਬਚਣ ਲਈ ਇੱਕ ਉਡਾਨ ਰੋਕ ਦਿੱਤੀ ਹੈ। ਜੈਟ ਬਲੂ ਦੇ ਪਾਇਲਟ ਦਾ ਕਹਿਣਾ ਹੈ ਕਿ ਇੱਕ ਅਮਰੀਕੀ ਫੌਜੀ ਟੈਂਕਰ ਹਵਾਈ ਜਹਾਜ਼ ਉਹਨਾਂ ਦੇ ਰਸਤੇ ਵਿੱਚ ਆ ਗਿਆ ਸੀ। ਪਾਇਲਟ ਨੇ ਏਅਰ ਟ੍ਰੈਫਿਕ ਕੰਟਰੋਲ ਨਾਲ ਗੱਲਬਾਤ ਦੌਰਾਨ ਕਿਹਾ, ਉਹ ਲਗਭਗ ਇੱਕ ਮਿਡ ਏਅਰ ਕੋਲੀਜ਼ਨ ਹੋਣ ਤੋਂ ਬਚੇ ਹਨ। ਉਹ ਸਿੱਧਾ ਜੈਟ ਬਲੂ ਫਲਾਈਟ ਦੇ ਰਸਤੇ ਵਿੱਚ ਆ ਗਏ ਹਨ ਅਤੇ ਉਹਨਾਂ ਦਾ ਟਰਾਂਸਪੋਂਡਰ ਵੀ ਔਨ ਨਹੀਂ ਸੀ, ਜੋ ਕਿ ਬਹੁਤ ਗਲਤ ਹੈ। ਇਹ ਘਟਨਾ ਜੈਟ ਬਲੂ ਫਲਾਈਟ ਟ੍ਰਿਪਲ ਵਨ ਟੂ ਦੀ ਹੈ, ਜੋ ਕਰੂਸੋ ਤੋਂ ਜਾ ਰਹੀ ਸੀ। ਇਸ ਦੌਰਾਨ ਅਮਰੀਕੀ ਫੌਜ ਨੇ ਕੈਰੀਬੀਅਨ ਵਿੱਚ ਨਸ਼ੇ ਦੀ ਰੋਕਥਾਮ ਦੀਆਂ ਸਰਗਰਮੀਆਂ ਵਧਾਈਆਂ ਹਨ ਅਤੇ ਵਨਜ਼ੂਲਾ ਸਰਕਾਰ ਤੇ ਦਬਾਅ ਬਣਾਉਣ ਦੀ ਵੀ ਕੋਸ਼ਿਸ਼ ਕਰ ਰਹੀ ਹੈ। ਜੈਟ ਬਲੂ ਦੇ ਸਪੋਕਸਪਰਸਨ ਨੇ ਕਿਹਾ ਕਿ ਉਹਨਾਂ ਨੇ ਇਸ ਘਟਨੇ ਨੂੰ ਫੈਡਰਲ ਅਥਾਰਟੀਜ਼ ਕੋਲ ਰਿਪੋਰਟ ਕੀਤਾ ਹੈ ਅਤੇ ਜਾਂਚ ਜਾਰੀ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਜੈਟ ਬਲੂ ਦੇ ਕਰੂ ਮੈਂਬਰ ਵੱਖ-ਵੱਖ ਹਵਾਈ ਸਥਿਤੀਆਂ ਲਈ ਟ੍ਰੇਨਡ ਕੀਤੇ ਗਏ ਹਨ ਅਤੇ ਉਹ ਆਪਣੇ ਕਰੂ ਦੀ ਤੁਰੰਤ ਰਿਪੋਰਟਿੰਗ ਦੀ ਪ੍ਰਸ਼ੰਸਾ ਕਰਦੇ ਹਨ। ਐਤਵਾਰ ਨੂੰ ਹਮਾਸ ਨੇ ਗਾਜ਼ਾ ਵਿੱਚ ਇੱਕ ਮੁੱਖ ਕਮਾਂਡਰ ਦੀ ਮੌਤ ਦੀ ਪੁਸ਼ਟੀ ਕੀਤੀ ਹੈ। ਇਸ ਤੋਂ ਇੱਕ ਦਿਨ ਪਹਿਲਾਂ ਇਜ਼ਰਾਈਲ ਨੇ ਕਿਹਾ ਸੀ ਕਿ ਉਹਨਾਂ ਨੇ ਗਾਜ਼ਾ ਸਿਟੀ ਦੇ ਬਾਹਰ ਰਾਇਦ ਸਾਦ ਨੂੰ ਹਮਲੇ ਵਿੱਚ ਮਾਰ ਦਿੱਤਾ ਹੈ। ਹਮਾਸ ਨੇ ਬਿਆਨ ਅਨੁਸਾਰ ਸਾਦ ਉਸ ਦੇ ਸੈਨਿਕ ਉਤਪਾਦਨ ਯੂਨਿਟ ਦਾ ਕਮਾਂਡਰ ਸੀ। ਇਸ ਦੇ ਨਾਲ ਹੀ ਇਜ਼ਰਾਈਲ ਨੇ ਕਮਾਂਡਰ ਨੂੰ ਸੱਤ ਅਕਤੂਬਰ ਦੋ ਹਜ਼ਾਰ ਤੇਈ ਦੇ ਹਮਲੇ ਦਾ ਆਰਕੀਟੈਕਟ ਕਹਿ ਕੇ ਦੋ ਮਹੀਨੇ ਪਹਿਲਾਂ ਲਾਗੂ ਹੋਏ ਸੀਜ਼ਫਾਇਰ ਦੀ ਉਲੰਘਣਾ ਕਰਕੇ ਉਸ ਉੱਪਰ ਦੋਸ਼ ਲਗਾਏ ਸੀ ਕਿ ਉਹ ਆਤੰਕਵਾਦੀ ਸੰਗਠਨ ਨੂੰ ਮੁੜ ਬਣਾਉਣ ਵਿੱਚ ਲੱਗਾ ਹੋਇਆ ਹੈ। ਇਜ਼ਰਾਈਲ ਨੇ ਕਿਹਾ ਕਿ ਕਮਾਂਡਰ ਗਾਜ਼ਾ ਦੇ ਦੱਖਣੀ ਹਿੱਸੇ ਵਿੱਚ ਵਿਸਫੋਟਕ ਯੰਤਰ ਫਟਣ ਤੋਂ ਬਾਅਦ ਮਾਰਿਆ ਗਿਆ ਹੈ, ਜਿਸ ਵਿੱਚ ਦੋ ਸਿਪਾਹੀ ਜ਼ਖਮੀ ਹੋਏ ਹਨ। ਸ਼ਨੀਵਾਰ ਦੇ ਹਮਲੇ ਵਿੱਚ ਗਾਜ਼ਾ ਸਿਟੀ ਦੇ ਪੱਛਮ ਵਿੱਚ ਚਾਰ ਲੋਕ ਮਾਰੇ ਗਏ ਹਨ ਅਤੇ ਤਿੰਨ ਜ਼ਖਮੀ ਹੋਏ ਹਨ। ਇਜ਼ਰਾਈਲ ਅਤੇ ਹਮਾਸ ਨੇ ਵਾਰ-ਵਾਰ ਇੱਕ ਦੂਜੇ ਤੇ ਸੀਜ਼ਫਾਇਰ ਦੀ ਉਲੰਘਣਾ ਕਰਨ ਦੇ ਦੋਸ਼ ਲਗਾਏ ਹਨ। ਹਮਾਸ ਨੇ ਇਹ ਵੀ ਦੱਸਿਆ ਕਿ ਉਸ ਨੇ ਨਵੇਂ ਕਮਾਂਡਰ ਦੀ ਨਿਯੁਕਤੀ ਕਰ ਦਿੱਤੀ ਹੈ, ਪਰ ਵੇਰਵੇ ਨਹੀਂ ਦਿੱਤੇ।
ਸ਼ਨੀਵਾਰ ਨੂੰ ਡਾਕਟਰਾਂ ਅਤੇ ਸਿਹਤ ਸੰਸਥਾਵਾਂ ਨੇ ਬ੍ਰਿਟੇਨ ਦੇ ਰਾਜਾ ਕਿੰਗ ਚਾਰਲਸ ਥਰਡ ਦੀ ਤਾਰੀਫ ਕੀਤੀ ਹੈ, ਜਿਨ੍ਹਾਂ ਨੇ ਆਪਣੇ ਕੈਂਸਰ ਇਲਾਜ ਬਾਰੇ ਲੋਕਾਂ ਨਾਲ ਖੁੱਲ੍ਹ ਕੇ ਗੱਲਬਾਤ ਕੀਤੀ। ਉਹਨਾਂ ਕਿਹਾ ਕਿ ਰਾਜੇ ਵੱਲੋਂ ਕੈਂਸਰ ਦੀ ਜਾਂਚ ਕਰਵਾਉਣ ਦੀ ਅਪੀਲ ਕਈ ਲੋਕਾਂ ਦੀ ਜਾਨ ਬਚਾ ਸਕਦੀ ਹੈ। ਇੱਕ ਵੀਡੀਓ ਸੰਦੇਸ਼ ਵਿੱਚ ਕਿੰਗ ਚਾਰਲਸ ਨੇ ਮੰਨਿਆ ਕਿ ਕੈਂਸਰ ਦੀ ਪਛਾਣ ਹੋਣਾ ਘਬਰਾਹਟ ਭਰਿਆ ਹੋ ਸਕਦਾ ਹੈ, ਪਰ ਉਹਨਾਂ ਕਿਹਾ ਕਿ ਬਿਮਾਰੀ ਜਲਦੀ ਪਤਾ ਲੱਗ ਜਾਣਾ ਇੱਕ ਉਮੀਦ ਦਾ ਕੀਮਤੀ ਤੋਹਫ਼ਾ ਦਿੰਦਾ ਹੈ। ਸਤੱਤਰ ਸਾਲਾ ਰਾਜੇ ਨੇ ਸ਼ੁੱਕਰਵਾਰ ਨੂੰ ਜਾਰੀ ਬਿਆਨ ਵਿੱਚ ਕਿਹਾ ਕਿ ਨਵੇਂ ਸਾਲ ਵਿੱਚ ਉਹਨਾਂ ਦਾ ਇਲਾਜ ਦਾ ਸਕੇਜੂਲ ਘਟਾਇਆ ਜਾਵੇਗਾ। ਉਹਨਾਂ ਨੇ ਇਸ ਦਾ ਕਾਰਨ ਜਲਦੀ ਪਹਿਚਾਣ, ਪ੍ਰਭਾਵਸ਼ਾਲੀ ਇਲਾਜ ਅਤੇ ਡਾਕਟਰਾਂ ਦੀ ਸਲਾਹ ਮੰਨਣ ਨੂੰ ਦੱਸਿਆ ਹੈ। ਕਿੰਗ ਚਾਰਲਸ ਨੇ ਲੋਕਾਂ ਨੂੰ ਬ੍ਰਿਟੇਨ ਦੀ ਸਰਕਾਰ ਸਿਹਤ ਸੇਵਾ ਵੱਲੋਂ ਦਿੱਤੀਆਂ ਜਾਣ ਵਾਲੀਆਂ ਕੈਂਸਰ ਸਕਰੀਨਿੰਗ ਸਕੀਮਾਂ ਦਾ ਲਾਭ ਉਠਾਉਣ ਲਈ ਕਿਹਾ ਹੈ, ਜਿਵੇਂ ਕਿ ਛਾਤੀ ਅਤੇ ਸਰਵਾਈਕਲ ਕੈਂਸਰ ਦੀ ਜਾਂਚ। ਰਾਜੇ ਨੇ ਕਿਹਾ ਕਿ ਜਲਦੀ ਪਹਿਚਾਣ ਸਾਫ਼ ਤੌਰ ਤੇ ਜਾਨਾਂ ਬਚਾਉਂਦੀ ਹੈ। ਉਹਨਾਂ ਨੇ ਦੱਸਿਆ ਕਿ ਕੈਂਸਰ ਜਲਦੀ ਪਤਾ ਲੱਗਣ ਕਾਰਨ ਉਹ ਇਲਾਜ ਦੌਰਾਨ ਇੱਕ ਐਕਟਿਵ ਜ਼ਿੰਦਗੀ ਜੀ ਰਹੇ ਹਨ। ਕਿੰਗ ਚਾਰਲਸ ਨੇ ਫਰਵਰੀ ਦੋ ਹਜ਼ਾਰ ਚੌਵੀ ਵਿੱਚ ਐਲਾਨ ਕੀਤਾ ਸੀ ਕਿ ਉਹਨਾਂ ਨੂੰ ਕੈਂਸਰ ਹੋਣ ਦੀ ਪਹਿਚਾਣ ਹੋਈ ਹੈ। ਸਦੀਆਂ ਤੋਂ ਚੱਲੀ ਆ ਰਹੀ ਸ਼ਾਹੀ ਪਰਿਵਾਰ ਦੀ ਸਿਹਤ ਸੰਬੰਧੀ ਸੀਕ੍ਰੇਸੀ ਤੋਂ ਹਟ ਕੇ ਕਿੰਗ ਚਾਰਲਸ ਨੇ ਇਸ ਬਿਮਾਰੀ ਬਾਰੇ ਖੁੱਲ੍ਹ ਕੇ ਗੱਲਬਾਤ ਕੀਤੀ ਹੈ। ਉਹ ਆਪਣੀ ਕਹਾਣੀ ਰਾਹੀਂ ਕੈਂਸਰ ਬਾਰੇ ਜਾਗਰੂਕਤਾ ਅਤੇ ਇਲਾਜ ਨੂੰ ਉਤਸ਼ਾਹਿਤ ਕਰ ਰਹੇ ਹਨ। ਹਾਲਾਂਕਿ ਰਾਜੇ ਨੇ ਇਹ ਨਹੀਂ ਦੱਸਿਆ ਕਿ ਉਹਨਾਂ ਨੂੰ ਕਿਸ ਕਿਸਮ ਦਾ ਕੈਂਸਰ ਹੈ ਜਾਂ ਉਹ ਕਿਹੜਾ ਇਲਾਜ ਲੈ ਰਹੇ ਹਨ। ਸ਼ਾਹੀ ਮਹਿਲ ਨੇ ਕਿਹਾ ਕਿ ਇਹ ਜਾਣਕਾਰੀ ਜਾਣਬੁੱਝ ਕੇ ਸਾਂਝੀ ਨਹੀਂ ਕੀਤੀ ਗਈ ਤਾਂ ਜੋ ਰਾਜੇ ਦਾ ਸੰਦੇਸ਼ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚ ਸਕੇ। ਅਮਰੀਕਾ ਦੇ ਡੈਮੋਕ੍ਰੈਟਿਕ ਸੰਸਦ ਮੈਂਬਰਾਂ ਨੇ ਜੈਫਰੀ ਐਪਸਟੀਨ ਦੀ ਜਾਇਦਾਦ ਤੋਂ ਹੋਰ ਨਵੀਆਂ ਤਸਵੀਰਾਂ ਜਾਰੀ ਕੀਤੀਆਂ ਹਨ। ਇਹਨਾਂ ਤਸਵੀਰਾਂ ਰਾਹੀਂ ਐਪਸਟੀਨ ਦੇ ਘਰ ਅਤੇ ਉਸ ਦੇ ਅਮੀਰ ਤੇ ਤਾਕਤਵਰ ਲੋਕਾਂ ਨਾਲ ਸੰਬੰਧਾਂ ਬਾਰੇ ਜਾਣਕਾਰੀ ਸਾਹਮਣੇ ਆਈ ਹੈ। ਇਹਨਾਂ ਤਸਵੀਰਾਂ ਵਿੱਚ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ, ਬ੍ਰਿਟੇਨ ਦੇ ਸਾਬਕਾ ਪ੍ਰਿੰਸ ਐਂਡਰਿਊ ਮਾਊਂਟਬੈਟਨ ਵਿੰਡਸਰ ਅਤੇ ਟਰੰਪ ਦੇ ਸਾਬਕਾ ਐਡਵਾਈਜ਼ਰ ਸਟੀਵ ਬੈਨਨ ਵਰਗੇ ਵੱਡੇ ਨਾਮ ਵੀ ਨਜ਼ਰ ਆ ਰਹੇ ਹਨ। ਹਾਲਾਂਕਿ ਇਹ ਤਸਵੀਰਾਂ ਕਿਸੇ ਵੀ ਤਰ੍ਹਾਂ ਦੀ ਗਲਤ ਹਰਕਤ ਦਾ ਸਬੂਤ ਨਹੀਂ ਮੰਨੀਆਂ ਜਾ ਰਹੀਆਂ। ਹਾਊਸ ਓਵਰਸਾਈਟ ਕਮੇਟੀ ਦੇ ਮੈਂਬਰਾਂ ਵੱਲੋਂ ਸ਼ੁੱਕਰਵਾਰ ਨੂੰ ਜਾਰੀ ਕੀਤੀਆਂ ਗਈਆਂ ਕਰੀਬ ਸੌ ਤਸਵੀਰਾਂ ਹਨ। ਹਾਲਾਂਕਿ ਪਚਾਨਵੇਂ ਹਜ਼ਾਰ ਹੋਰ ਫੋਟੋਆਂ ਵੀ ਸਪੀਨਾ ਵੱਲੋਂ ਪ੍ਰਾਪਤ ਕੀਤੀਆਂ ਗਈਆਂ ਹਨ। ਇਸ ਦੇ ਨਾਲ ਹੀ ਜਸਟਿਸ ਡਿਪਾਰਟਮੈਂਟ ਅਗਲੇ ਹਫ਼ਤੇ ਤੱਕ ਐਪਸਟੀਨ ਨਾਲ ਜੁੜੇ ਸਾਰੇ ਦਸਤਾਵੇਜ਼ ਜਾਰੀ ਕਰਨ ਦੀ ਮਿਆਦ ਦੇ ਨੇੜੇ ਪਹੁੰਚ ਰਿਹਾ ਹੈ। ਪਹਿਲੇ ਦੌਰ ਵਿੱਚ ਜਾਰੀ ਤਸਵੀਰਾਂ ਵਿੱਚ ਐਪਸਟੀਨ ਕਈ ਉੱਚ ਪੱਧਰੀ ਹਸਤੀਆਂ ਨਾਲ ਨਜ਼ਰ ਆ ਰਿਹਾ ਹੈ। ਇਹਨਾਂ ਵਿੱਚੋਂ ਕਿਸੇ ਨੇ ਵੀ ਹੁਣ ਤੱਕ ਇਸ ਮਾਮਲੇ ਤੇ ਟਿੱਪਣੀ ਨਹੀਂ ਕੀਤੀ। ਕਈ ਲੋਕਾਂ ਨੇ ਪਹਿਲਾਂ ਹੀ ਐਪਸਟੀਨ ਨਾਲ ਸੰਬੰਧਿਤ ਕਿਸੇ ਵੀ ਗਲਤ ਕੰਮ ਤੋਂ ਇਨਕਾਰ ਕਰ ਚੁੱਕੇ ਹਨ। ਸੀਰੀਆ ਵਿੱਚ ਇਸਲਾਮਿਕ ਸਟੇਟ ਦੇ ਇੱਕ ਗਨਮੈਨ ਵੱਲੋਂ ਕੀਤੇ ਹਮਲੇ ਵਿੱਚ ਦੋ ਅਮਰੀਕੀ ਸੈਨਿਕ ਅਤੇ ਇੱਕ ਯੂਐਸ ਸਿਵਿਲੀਅਨ ਇੰਟਰਪ੍ਰੇਟਰ ਮਾਰੇ ਗਏ ਹਨ। ਅਧਿਕਾਰੀਆਂ ਅਨੁਸਾਰ ਇਸ ਹਮਲੇ ਵਿੱਚ ਤਿੰਨ ਹੋਰ ਅਮਰੀਕੀ ਸੈਨਿਕ ਜ਼ਖਮੀ ਹੋਏ ਹਨ। ਇਸ ਹਮਲੇ ਦੌਰਾਨ ਸੀਰੀਆ ਦੇ ਗਨਮੈਨ ਨਾਲ ਮੁਕਾਬਲਾ ਹੋਇਆ ਅਤੇ ਉਸ ਨੂੰ ਮਾਰ ਦਿੱਤਾ ਗਿਆ। ਸੀਰੀਆ ਨੇ ਦੱਸਿਆ ਕਿ ਇਸ ਘਟਨਾ ਵਿੱਚ ਦੋ ਸੀਰੀਆਈ ਸੁਰੱਖਿਆ ਕਰਮਚਾਰੀ ਵੀ ਜ਼ਖਮੀ ਹੋਏ ਹਨ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਸੋਸ਼ਲ ਮੀਡੀਆ ਤੇ ਲਿਖਿਆ ਕਿ ਇਹ I S ਵੱਲੋਂ ਕੀਤਾ ਗਿਆ ਹਮਲਾ ਸੀ ਅਤੇ ਇਸ ਦਾ ਕੜਾ ਜਵਾਬ ਦਿੱਤਾ ਜਾਵੇਗਾ। ਹਮਲੇ ਤੋਂ ਬਾਅਦ ਸੀਰੀਆ ਦੇ ਰਾਸ਼ਟਰਪਤੀ ਨੇ ਵੀ ਟਰੰਪ ਦੇ ਨਾਲ ਦੁੱਖ ਪ੍ਰਗਟ ਕੀਤਾ।
ਐਤਵਾਰ ਨੂੰ ਟਰੰਪ ਨੇ ਕਿਹਾ ਕਿ ਜ਼ਖਮੀ ਹੋਏ ਦੋ ਅਮਰੀਕੀ ਕਰਮਚਾਰੀਆਂ ਨੂੰ ਹਸਪਤਾਲ ਤੋਂ ਛੁੱਟੀ ਮਿਲ ਗਈ ਹੈ। ਮਰਨ ਵਾਲਿਆਂ ਦੀ ਪਹਿਚਾਣ ਹਾਲੇ ਤੱਕ ਜਾਰੀ ਨਹੀਂ ਕੀਤੀ ਗਈ। ਫੌਜ ਨੇ ਕਿਹਾ ਹੈ ਕਿ ਪਹਿਲਾਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਜਾਣਕਾਰੀ ਦਿੱਤੀ ਜਾਵੇਗੀ। ਇਸ ਦੇ ਨਾਲ ਹੀ ਸੈਂਟਕੌਮ ਨੇ ਐਕਸ ਤੇ ਪੋਸਟ ਕਰਦਿਆਂ ਕਿਹਾ ਕਿ ਇਹ ਹਮਲਾ ਇਕੱਲੇ I S gunman ਵੱਲੋਂ ਕੀਤਾ ਗਿਆ ਹੈ, ਜੋ ਕਿ ਅਚਾਨਕ ਕੀਤਾ ਗਿਆ ਹਮਲਾ ਸੀ। ਇਸ ਦੇ ਨਾਲ ਹੀ ਅੱਜ ਦੇ ਬੁਲੇਟਿਨ ਦੇ ਵਿੱਚ ਇੰਨਾ ਹੀ। ਮੈਨੂੰ ਸਿਮਰਨ ਸੰਧੂ ਨੂੰ ਦਿਓ ਇਜਾਜ਼ਤ। ਇਸ ਤਰ੍ਹਾਂ ਹੀ ਦੇਖਦੇ ਰਹੋ B T V Broadcasting. Be positive, be yourself.